Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਓ ਸਰਵਣ ਕਰੋ ਕਰਮ ਠੀਕ ਕਰਨ ਵਾਲੀ ਬਾਣੀ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੈ। ਸੰਤ ਜਨਾਂ ਨੇ ਕਿਹਾ, ਕਈ ਵਾਰ ਅਸੀਂ ਦੁੱਖਾਂ 'ਚ ਫਸ ਜਾਂਦੇ ਹਾਂ ਤੇ ਅਖੀਰ ਵਿੱਚ ਰੱਬ ਨੂੰ ਦੋਸ਼ ਦੇਣ ਲੱਗ ਪੈਂਦੇ ਹਾਂ। ਸਾਨੂੰ ਹੀ ਕਿਉਂ ਇਹ ਹੋਇਆ, ਸਾਡੀ ਕਿਸਮਤ ਹੀ ਕਿਉਂ ਮਾੜੀ ਸੀ। ਜੇ ਤੂੰ ਹਰ ਹਾਲਤ ਵਿੱਚ waheguru ਦੇ ਕੀਤੇ ਨੂੰ ਮਿੱਠਾ ਮੰਨੇਗਾ ਤਾਂ waheguru ਤੇਰੇ ਜੀਵਨ ਵਿੱਚ ਅਜਿਹਾ ਨਾਮ ਪਦਾਰਥ ਭਰ ਦੇਵੇਗਾ ਜੇ ਹਰ ਕਮੀ ਨੂੰ ਪੂਰਾ ਕਰੇਗਾ। ਤੇਰਾ ਕੀਆ ਮੀਠਾ ਲਾਗੇ ਮਤਲਬ ਰੱਬਾ ਤੂੰ ਜੋ ਮੈਨੂੰ ਦਿੱਤਾ, ਦੁੱਖ ਵੀ ਦਿੰਦਾ ਹੈ, ਉਹ ਵੀ ਮੈਨੂੰ ਮਿੱਠਾ ਲੱਗਦਾ ਹੈ। ਹਰ ਨਾਮ ਪਦਾਰਥ ਨਾਨਕ ਮੰਗੈ। ਨਾਨਕ ਕਹਿੰਦੇ ਹਨ, ਮੈਂ ਤੇਰੇ ਨਾਮ ਤੋਂ ਵੱਖਰਾ ਕੁਝ ਵੀ ਨਹੀਂ ਮੰਗਦਾ। ਜਿਸ ਦਿਨ ਅਸੀਂ ਰੱਬ ਦੇ ਕੀਤੇ ਨੂੰ ਸੱਚੀ ਦਿਲੋਂ ਮੰਨ ਲਵਾਂਗੇ, ਉਸ ਦਿਨ ਸਾਡੀ ਕਿਸਮਤ ਦੀ ਲਕੀਰ ਹੀ ਬਦਲ ਜਾਵੇਗੀ। ਇਸ ਬਾਣੀ ਨੂੰ ਹਰ ਰੋਜ਼ ਜਪੋ, ਜਦ ਵੀ ਜੀ ਭਾਰੀ ਹੋਵੇ ਇਹ ਸ਼ਬਦ ਜਪੋ, ਤੇਰਾ ਕੀਆ ਮੀਠਾ ਲਾਗੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।